ਗੁਰੂ ਜੀ ਨੇ ਫਾਰਸੀ ਬੈਂਤਾਂ ਵਿੱਚ ਔਰੰਗਜ਼ੇਬ ਨੂੰ ਇੱਕ ਲੰਮਾ ਪੱਤਰ ਲਿਖਿਆ। ਇਸ ਪੱਤਰ ਨੂੰ ਆਪ ਜੀ ਨੇ ਜਫਰਨਾਮਾ ਦਾ ਨਾਂ ਦਿੱਤਾ, ਇਸ ਕਰਕੇ ਕਿ ਇੰਨੇ ਦੁੱਖ, ਕਸ਼ਟ ਤੇ ਮੁਸੀਬਤਾਂ ਆਉਣ ਤੇ ਆਪ ਆਪਣੇ ਆਦਰਸ਼ ਤੋਂ ਪਿੱਛੇ ਨਹੀਂ ਹਟੇ, ਸਗੋਂ ਉਹਨਾਂ ਤੇ ਕਾਬੂ ਪਾ ਕੇ ਉਸੇ ਪਹਿਲੇ ਜੋਸ਼ ਤੇ ਉਤਸ਼ਾਹ ਨਾਲ ਅੱਗੇ ਵਧਦੇ ਗਏ। ਜਿਸ ਸਮੇਂ ਗੁਰੂ ਜੀ ਅਨੰਦਪੁਰ ਸਾਹਿਬ ਟਿਕੇ ਹੋਏ ਸਨ ਤੇ ਸ਼ਾਹੀ ਫੌਜਾਂ ਨੇ ਕਿਲ੍ਹੇ ਨੂੰ ਘੇਰਿਆ ਹੋਇਆ ਸੀ, ਤਾਂ ਔਰੰਗਜ਼ੇਬ ਨੇ ਦੱਖਣ ਤੋਂ ਗੁਰੂ ਜੀ ਨੂੰ ਦੋ ਖੱਤ ਲਿਖੇ ਸਨ ਕਿ ਤੁਸੀਂ ਮੈਨੂੰ ਆ ਕੇ ਮਿਲੋ ਤਾਂ ਕਿ ਇੱਕ ਦੂਜੇ ਦੇ ਨਜ਼ਰੀਏ ਨੂੰ ਜਾਣਿਆ ਜਾਏ। ਉਸਨੇ ਕਸਮਾਂ ਖਾ ਕੇ ਗੁਰੂ ਜੀ ਨੂੰ ਯਕੀਨ ਦਿਵਾਇਆ ਕਿ ਜੇ ਤੁਸੀਂ ਕਿਲ੍ਹਾ ਖਾਲੀ ਕਰਕੇ ਚਲੇ ਜਾਓ ਤਾਂ ਤੁਹਾਨੂੰ ਕੋਈ ਦੁੱਖ ਨਹੀਂ ਦਿੱਤਾ ਜਾਏਗਾ ਤੇ ਸ਼ਾਹੀ ਫੌਜਾਂ ਤੁਹਾਡੇ ਰਾਹ ਵਿੱਚ ਕੋਈ ਰੋਕ ਨਹੀਂ ਪਾਉਣਗੀਆਂ। ਪਰ ਇਹ ਸਭ ਕਸਮਾਂ ਤੇ ਵਾਅਦੇ ਪੂਰੀ ਬੇਸ਼ਰਮੀ ਨਾਲ ਤੋੜ ਦਿੱਤੇ ਗਏ। ਗੁਰੂ ਜੀ ਨੂੰ ਉਹਨਾਂ ਖੱਤਾਂ ਦਾ ਜਵਾਬ ਦੇਣ ਦਾ ਅਜੇ ਤੱਕ ਅਵਸਰ ਨਹੀਂ ਮਿਲਿਆ। ਹੁਣ ਆਪ ਨੂੰ ਔਰੰਗਜ਼ੇਬ ਦਾ ਇੱਕ ਹੋਰ ਖੱਤ ਆਇਆ ਸੀ, ਜਿਸ ਵਿੱਚ ਆਪ ਜੀ ਨੂੰ ਫਿਰ ਦੱਖਣ ਆ ਕੇ ਮਿਲਣ ਦਾ ਸੱਦਾ ਦਿੱਤਾ ਗਿਆ। ਗੁਰੂ ਜੀ ਨੇ ਇਹਨਾਂ ਤਿੰਨਾਂ ਖੱਤਾਂ ਨੂੰ ਸਾਹਮਣੇ ਰੱਖ ਕੇ ਫਾਰਸੀ ਕਵਿਤਾ ਵਿੱਚ ਔਰੰਗਜ਼ੇਬ ਨੂੰ ਜਵਾਬ ਲਿਖ ਕੇ ਭੇਜਿਆ। ਇਸ ਵਿੱਚ ਆਪ ਜੀ ਨੇ ਪੂਰੀ ਨਿਰਭੈਤਾ ਨਾਲ ਲਿਖਿਆ, ਮੈਂ ਤੇ ਇਤਬਾਰ ਨਹੀਂ ਕਰ ਸਕਦਾ, ਤੂੰ ਜਿਹੜੀਆਂ ਕਸਮਾਂ ਖੁਦਾ ਤੇ ਹਜ਼ਰਤ ਮੁਹੰਮਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਖਾਧੀਆਂ ਸਨ, ਉਹ ਸਾਰੀ ਕਸਮਾਂ ਤੋੜ ਦਿੱਤੀਆਂ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਤੈਨੂੰ ਖੁਦਾ ਦਾ ਪਤਾ ਹੀ ਨਹੀਂ ਹੈ ਅਤੇ ਹਜ਼ਰਤ ਸਾਹਿਬ ਜੀ ਤੇਰੇ ਦਿਲ ਵਿੱਚ ਕੋਈ ਤਾਸੀਰ ਅਤੇ ਡਰ ਖੌਫ ਨਹੀਂ ਹੈ। ਤੂੰ ਦਗਾਬਾਜ਼ ਤੇ ਫਰੇਬੀ ਤੇ ਝੂਠਾ ਨਿਕਲਿਆ ਹੈ। ਤੂੰ ਬਾਦਸ਼ਾਹ ਦਾ ਬਾਦਸ਼ਾਹ ਸ਼ਹਿਨਸ਼ਾਹ ਹੈ। ਤੂੰ ਇੱਕ ਉੱਚ ਸਿਪਾਹੀ ਸਲਾਰ ਵੀ ਹੈ, ਪਰ ਦੀਨ ਈਮਾਨ ਤੇ ਇਖਲਾਕ ਤੇਰੇ ਨੇੜੇ ਨਹੀਂ ਫਟਕਿਆ। ਤੇਰੇ ਦਿਲ ਵਿੱਚ ਹੋਰ ਹੈ ਤੇ ਜ਼ਬਾਨ ਵਿੱਚ ਕੁਝ ਹੋਰ ਹੈ। ਇਹ ਫਰੇਬ ਤੇ ਬਦਨੀਤੀ ਦੀ ਇੰਤਹਾ ਹੈ। ਤੂੰ ਪਰਜਾ ਨੂੰ ਬਿਨਾਂ ਕਿਸੇ ਕਸੂਰ ਤੇ ਬੇਰਹਿਮੀ ਤੇ ਬੇਕਿਰਕੀ ਨਾਲ ਲਤਾੜਦਾ ਪਿਆ ਹੈ। ਤੂੰ ਜ਼ੋਰੀ ਉਹਨਾਂ ਦਾ ਧਰਮ ਬਦਲ ਰਿਹਾ ਹੈ। ਯਾਦ ਰੱਖ, ਇਹ ਖੁਦਾ ਨੂੰ ਪਸੰਦ ਨਹੀਂ। ਜੇ ਤੂੰ ਖੁਦਾ ਨੂੰ ਭੁਲਾ ਕੇ ਇਸ ਤਰ੍ਹਾਂ ਜ਼ੋਰ ਜ਼ੁਲਮ ਕਰਦਾ ਰਹੇਂਗਾ ਤਾਂ ਜ਼ਰੂਰ ਹੀ ਉੱਪਰੋਂ ਇਸ ਦੀ ਗੈਬੀ ਤਲਵਾਰ ਤੇਰੇ ਸਿਰ ਤੇ ਪਵੇਗੀ। ਜਿਸ ਜ਼ੋਰੀ ਇਸਲਾਮ ਵਿੱਚ ਲਿਆਉਣ ਨੂੰ ਤੂੰ ਮਜ਼ਹਬ ਦੀ ਖਿਦਮਤ ਤੇ ਖੁਦਾ ਦੇ ਹਜ਼ੂਰ ਸਵਾਬ ਖਿਆਲ ਕਰਦਾ ਏਂ, ਇਹ ਬਦਤਰੀਨ ਗੁਨਾਹ ਹੈ। ਦੀਨਾਂ ਦੁਖੀਆਂ ਤੇ ਨਿਆਸਰਿਆਂ ਦੀ ਰੱਖਿਆ ਕਰਨ ਵਾਲਾ ਖੁਦਾ ਤੇਰੇ ਇਸ ਜ਼ੁਲਮ ਤੇ ਬਦੀ ਦੀ ਤੈਨੂੰ ਜ਼ਰੂਰ ਸਜ਼ਾ ਦੇਵੇਗਾ। ਤੂੰ ਆਪਣੇ ਹੱਥੀਂ ਆਪਣੀ ਸਲਤਨਤ ਦੀਆਂ ਜੜ੍ਹਾਂ ਵੱਢਦਾ ਪਿਆ ਹੈ। ਤੇਰੀਆਂ ਕਸਮਾਂ ਤੇ ਆਪਣੇ ਵਾਅਦੇ ਭੁਲਾ ਕੇ ਤੇਰੇ ਫੌਜਦਾਰ ਲੱਖਾਂ ਦੀ ਗਿਣਤੀ ਵਿੱਚ ਫੌਜਾਂ ਲੈ ਕੇ ਮੇਰੇ ਪਿੱਛੇ ਪੈ ਗਏ। ਮੇਰੇ ਚਾਲੀ ਸਿੰਘਾਂ ਨੇ ਕੱਚੀਆਂ ਕੰਧਾਂ ਦਾ ਓਹਲਾ ਲੈ ਕੇ ਤੇਰੇ ਲੱਖਾਂ ਦੇ ਲਸ਼ਕਰ ਦਾ ਡਟ ਕੇ ਟਾਕਰਾ ਕੀਤਾ ਤੇ ਅਨੇਕਾਂ ਨੂੰ ਝਟਕਾਇਆ। ਮੈਂ ਉਹਨਾਂ ਲੱਖਾਂ ਸਿਪਾਹੀਆਂ ਦੇ ਘੇਰੇ ਵਿੱਚੋਂ ਦੀ ਸਾਫ਼ ਨਿਕਲ ਆਇਆ। ਤੇਰੇ ਨੀਚ ਤੇ ਬੇਅਸੂਲੇ ਫੌਜੀਆਂ ਨੇ ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ, ਪਰ ਕੀ ਹੋਇਆ? ਮੇਰਾ ਭੁਜੰਗੀ ਖਾਲਸਾ ਅਜੇ ਜਿਉਂਦਾ ਹੈ।
ਉਹ ਇਹਨਾਂ ਸਾਰੇ ਜ਼ੁਲਮਾਂ ਤੇ ਜ਼ਿਆਦਤੀਆਂ ਦੇ ਗਿਣ-ਗਿਣ ਕੇ ਬਦਲੇ ਲਵੇਗਾ। ਜਫਰਨਾਮਾ ਲਿਖ ਕੇ ਸਾਹਿਬ ਜੀ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਸਪੁਰਦ ਕੀਤਾ। ਆਗਿਆ ਕੀਤੀ ਕਿ ਤੁਸੀਂ ਦੋਵੇਂ ਐਦੀਏ ਦੇ ਵੇਸ ਵਿੱਚ ਦੱਖਣ ਨੂੰ ਜਾਓ ਤੇ ਇਹ ਖੱਤ ਆਪਣੇ ਹੱਥੀਂ ਔਰੰਗਜ਼ੇਬ ਨੂੰ ਸੌਂਪੋ। ਗੁਰੂ ਜੀ ਦਾ ਹੁਕਮ ਪਾ ਕੇ ਭਾਈ ਦਇਆ ਸਿੰਘ ਨੇ ਖੱਤ ਆਪਣੇ ਦਸਤਾਰੇ ਵਿੱਚ ਬੰਨ੍ਹ ਲਿਆ ਤੇ ਭਾਈ ਧਰਮ ਸਿੰਘ ਨੂੰ ਨਾਲ ਲੈ ਕੇ ਦੀਨੇ ਤੋਂ ਚੱਲ ਪਏ। ਪਹਿਲਾਂ ਉਹ ਦਿੱਲੀ ਗਏ, ਉੱਥੋਂ ਆਗਰਾ, ਗਵਾਲੀਅਰ ਤੇ ਉਜੈਨ ਹੁੰਦੇ ਹੋਏ ਬੁਰਹਾਨਪੁਰ ਪਹੁੰਚੇ। ਹਰ ਜਗ੍ਹਾ ਸੰਗਤਾਂ ਨੇ ਉਹਨਾਂ ਦਾ ਬੜਾ ਆਦਰ ਸਤਿਕਾਰ ਕੀਤਾ, ਜਿੰਨਾ ਲੋੜ ਸੀ ਧਨ ਇਕੱਤਰ ਕਰਕੇ ਦਿੱਤਾ। ਬੁਰਹਾਨਪੁਰੋਂ ਚੱਲ ਕੇ ਔਰੰਗਾਬਾਦ ਪੁੱਜੇ। ਉੱਥੇ ਪਤਾ ਲੱਗਾ ਕਿ ਔਰੰਗਜ਼ੇਬ ਅਹਿਮਦਨਗਰ ਠਹਿਰਿਆ ਹੋਇਆ ਹੈ। ਤਦ ਉਹ ਅਹਿਮਦਨਗਰ ਜਾ ਪਹੁੰਚੇ। ਉੱਥੇ ਇੱਕ ਗੁਰਸਿੱਖ ਭਾਈ ਜੇਠਾ ਸਿੰਘ ਰਹਿੰਦਾ ਸੀ। ਉਹ ਉਹਨਾਂ ਨੂੰ ਆਪਣੇ ਘਰ ਲੈ ਗਿਆ ਤੇ ਭੋਜਨ ਆਦਿ ਦੀ ਸੇਵਾ ਕੀਤੀ, ਆਪਣੇ ਗ੍ਰਹਿ ਵਿਖੇ ਡੇਰਾ ਵੀ ਕਰਵਾਇਆ। ਭਾਈ ਦਇਆ ਸਿੰਘ ਨੇ ਉਸ ਨੂੰ ਆਪਣੇ ਅਹਿਮਦਨਗਰ ਆਉਣ ਦਾ ਮਨੋਰਥ ਦੱਸਿਆ। ਇਹ ਸੁਣ ਕੇ ਭਾਈ ਜੇਠਾ ਸਿੰਘ ਨੇ ਕਿਹਾ, ਬਾਦਸ਼ਾਹ ਤੱਕ ਪਹੁੰਚ ਕਰਨੀ ਬੜੀ ਮੁਸ਼ਕਲ ਹੈ, ਪਰ ਖੈਰ ਕੋਈ ਰਾਹ ਕੱਢਦੇ ਹਾਂ। ਦੂਸਰੇ ਦਿਨ ਭਾਈ ਜੇਠਾ ਸਿੰਘ ਨੇ ਅਹਿਮਦਨਗਰ ਵਿੱਚ ਵਸਦੇ ਸਾਰੇ ਸਿੱਖਾਂ ਨੂੰ ਆਪਣੇ ਘਰ ਇਕੱਤਰ ਕੀਤਾ। ਉਹਨਾਂ ਨਾਲ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਮਿਲਾ ਕੇ ਉਹਨਾਂ ਦੇ ਆਉਣ ਦਾ ਕਾਰਨ ਦੱਸਿਆ। ਗੁਰੂ ਜੀ ਦਾ ਹੁਕਮ ਜਾਣ ਕੇ ਸਾਰੇ ਸਿੱਖ ਉਹਨਾਂ ਦਾ ਖੱਤ ਔਰੰਗਜ਼ੇਬ ਤੱਕ ਪਹੁੰਚਾਉਣ ਦੇ ਉਪਾਅ ਸੋਚਣ ਲੱਗੇ। ਅਖੀਰ ਉਹਨਾਂ ਨੇ ਇੱਕ ਸ਼ਾਹੀ ਅਹਿਲਕਾਰ ਨਾਲ ਵਾਕਫੀ ਗੰਢ ਕੇ ਬਾਦਸ਼ਾਹ ਨੂੰ ਗੁਰੂ ਜੀ ਦੇ ਖੱਤ ਆਉਣ ਦਾ ਸੁਨੇਹਾ ਦਿੱਤਾ। ਇਸ ਤੇ ਬਾਦਸ਼ਾਹ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਬੁਲਾ ਭੇਜਿਆ। ਉਹਨਾਂ ਨੇ ਗੁਰੂ ਜੀ ਦਾ ਖੱਤ ਬਾਦਸ਼ਾਹ ਨੂੰ ਪੇਸ਼ ਕੀਤਾ। ਗੁਰੂ ਜੀ ਦਾ ਖੱਤ ਪੜ੍ਹ ਕੇ ਔਰੰਗਜ਼ੇਬ ਦੇ ਦਿਲ ਤੇ ਬੜਾ ਡੂੰਘਾ ਅਸਰ ਪਿਆ। ਦੱਖਣ ਦੀ ਮੁਹਿੰਮ ਦੀ ਅਸਫਲਤਾ ਕਰਕੇ ਉਹ ਪਹਿਲੇ ਹੀ ਟੁੱਟਾ ਹੋਇਆ ਸੀ। ਗੁਰੂ ਜੀ ਦੇ ਖੱਤ ਨਾਲ ਉਸ ਦੇ ਅੰਦਰ ਉਹਨਾਂ ਨਾਲ ਹੋਈ ਸਖਤੀ ਲਈ ਬੜਾ ਪਛਤਾਵਾ ਜਾਗਿਆ। ਉਸ ਨੇ ਉਸੇ ਵੇਲੇ ਦਿੱਲੀ ਤੇ ਪੰਜਾਬ ਦੇ ਸਾਰੇ ਸੂਬੇਦਾਰਾਂ ਨੂੰ ਹੁਕਮ ਕਰ ਭੇਜਿਆ ਕਿ ਗੁਰੂ ਜੀ ਦੇ ਖਿਲਾਫ ਸਾਰੀਆਂ ਫੌਜੀ ਕਾਰਵਾਈਆਂ ਫੌਰਨ ਬੰਦ ਕਰ ਦਿੱਤੀਆਂ ਜਾਣ। ਉਹਨਾਂ ਨੂੰ ਕੋਈ ਤਕਲੀਫ ਨਾ ਦਿੱਤੀ ਜਾਏ। ਉਹ ਜਿੱਥੇ ਚਾਹਣ ਉਹਨਾਂ ਨੂੰ ਉੱਥੇ ਰਹਿਣ ਅਤੇ ਆਉਣ ਜਾਣ ਦਿੱਤਾ ਜਾਏ, ਸਗੋਂ ਲੋੜ ਅਨੁਸਾਰ ਸਹੂਲਤਾਂ ਮੁਹੱਈਆ ਕੀਤੀਆਂ ਜਾਣ। ਉਸ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਹਿਫਾਜ਼ਤ ਤੇ ਸੁਰੱਖਿਅਤਾ ਨਾਲ ਵਾਪਸ ਘਰ ਜਾਣ ਦਾ ਪਰਵਾਨਾ ਦਿੱਤਾ ਤੇ ਇੱਜ਼ਤ ਨਾਲ ਵਾਪਸ ਭੇਜਿਆ। ਪਰ ਬਾਦਸ਼ਾਹ ਦਾ ਹੁਕਮ ਪਹੁੰਚਣ ਤੋਂ ਪਹਿਲਾਂ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਗੁਰੂ ਜੀ ਦੇ ਖਿਲਾਫ ਲਸ਼ਕਰ ਚੜ੍ਹਾ ਦਿੱਤਾ।